ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਸ ਤਰ੍ਹਾਂ ਕਿ ਮਹਾਨ ਕੋਸ਼ ਹੈ ਜਿਹੜਾ ਚੌਦਾਂ ਸਾਲਾਂ ਦੇ ਦੌਰਾਨ ਲਿਖਿਆ ਜਾਂਦਾ, ਭਾਈ ਕਾਹਨ ਸਿੰਘ ਨਾਭਾ ਜੀ ਵੱਲੋਂ ਅੱਜ ਉਹਨਾਂ ਦਾ ਜਨਮ ਦਿਨ ਵੀ ਤੁਸੀਂ ਪਹੁੰਚੇ ਹੋਏ ਮਨਾਇਆ ਜਾ ਰਿਹਾ। ਇੱਕ ਪਾਸੇ ਖੁਸ਼ੀ ਵੀ, ਇੱਕ ਪਾਸੇ ਦੁੱਖ ਵੀ ਲੱਗ ਰਿਹਾ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਮਹਾਨ ਕੋਸ਼ ਜਿਹੜਾ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ ਜੀ ਦਾ ਲਿਖਿਆ ਹੋਇਆ ਜੀ, ਇਹ ਦੁਨੀਆ ਦੇ ਵਿੱਚ ਇਕਲੌਤਾ ਹੈ ਜੀ। ਇਹਦੀ ਇੰਪੋਰਟੈਂਸ ਇਸ ਕਰਕੇ ਬਹੁਤ ਜ਼ਿਆਦਾ ਵੱਡੀ ਹੈ ਕਿ ਸਿੱਖ ਇਤਿਹਾਸ ਦੇ ਵਿੱਚ ਸਾਡੀ ਜ਼ੁਬਾਨ ਦੇ ਨਾਲ ਸੰਬੰਧਿਤ ਇੱਕ ਐਸਾ ਮਹਾਨ ਕੋਸ਼ ਹੈ ਜਿਹੜਾ ਹੋਰ ਹੈ ਹੀ ਨਹੀਂ ਜੀ। ਔਰ ਇਹਦੇ ਵਿੱਚ ਛੇੜਛਾੜ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਗੁਨਾਹ ਜੀ। ਛੇੜਛਾੜ ਕਰਕੇ ਉਹਦਾ ਲਫ਼ਜ਼ਾਂ ਦਾ ਅਰਥ ਬਦਲਣਾ ਜਾਂ ਕਿ ਬੇਸ਼ੱਕ ਸਹਿਜ ਸੁਭਾਅ ਹੋਇਆ ਜੀ, ਪਰ ਇਹ ਬਹੁਤ ਮਾੜੀ ਗੱਲ ਹੈ। ਜਿਹੜਾ ਅਸਲ ਦੇ ਵਿੱਚ ਜਿਹੜਾ ਸ਼ੁਰੂਆਤ ਦੇ ਵਿੱਚ ਜਿਵੇਂ ਮੇਜਰ ਸਾਹਿਬ ਹੋਰਾਂ ਕੋਲੇ ਘਰੇ ਵੀ ਪਿਆ ਜੀ, ਉਹੀ ਜਿਹੜਾ ਪ੍ਰਕਾਸ਼ਿਤ ਹੋਣਾ ਚਾਹੀਦਾ ਔਰ ਉਹੀ ਅੱਗੇ ਜਾਣਾ ਚਾਹੀਦਾ ਸੰਗਤ ਦੇ ਵਿੱਚ, ਤਾਂ ਕਿ ਸੰਗਤ ਜਿਹੜੀ ਆ ਉਹਨੂੰ ਹੀ ਪੜ੍ਹ ਸਕੇ। ਔਰ ਇਹ ਜਿਹੜਾ ਕੰਮ ਹੋਇਆ ਕਿ ਜਿਹੜੇ ਪੁਰਾਣੇ ਸਰੂਪ ਸੀਗੇ, ਉਹਦਾ ਫੈਸਲਾ ਹੋਇਆ ਪਿਛਲੀਆਂ ਸਰਕਾਰਾਂ ਦੇ ਵਿੱਚ ਕਿ ਇਹਨੂੰ ਜਿਹੜਾ ਜੀ ਹਟਾ ਦਿੱਤਾ ਜਾਵੇ। ਕਈ ਹਜ਼ਾਰਾਂ ਦੀਆਂ ਕਾਪੀਆਂ ਨੇ, ਉਹ ਹਟਾਉਣ ਦੀ ਬਜਾਏ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਟੋਆ ਪੱਟ ਕੇ ਦੱਬ ਦਿੱਤੀਆਂ ਗਈਆਂ। ਜਦੋਂ ਇਸ ਗੱਲ ਦਾ ਰੌਲਾ ਪਿਆ ਤਾਂ ਦੁਬਾਰਾ ਪੱਟ ਲਈਆਂ ਗਈਆਂ ਨੇ। ਸਿੱਖ ਮਰਿਆਦਾ ਮੁਤਾਬਕ ਇਹ ਬਣਦਾ ਕਿ ਜਦੋਂ ਗੁਰਬਾਣੀ ਕਿਸੇ ਵੀ ਪੇਪਰ ਦੇ ਉੱਪਰ ਜਿਹੜੀ ਇਹ ਦਰਜ ਹੈ ਜੀ, ਮੰਨ ਲਿਖੀ ਗਈ ਹੈ ਕਿਸੇ ਕਿਤਾਬ 'ਚ, ਆਪਾਂ ਉਹ ਉਹਦਾ ਨਾ ਤਾਂ ਉਹਨੂੰ ਦੱਬ ਸਕਦੇ ਹਾਂ ਜੀ ਮਿੱਟੀ 'ਚ, ਨਾ ਉਹਨੂੰ ਪਾਣੀ 'ਚ ਬਹਾ ਸਕਦੇ ਹਾਂ, ਤਾਂ ਉਹਦਾ ਸਿਰਫ ਤੇ ਸਿਰਫ ਅਗਨੀ ਭੇਂਟ ਹੋ ਸਕਦਾ ਜੀ, ਤੇ ਅਗਨੀ ਭੇਂਟ ਹੋਣੇ ਚਾਹੀਦੇ ਸੀਗੇ। ਕੱਲ੍ਹ ਜਿਹੜੀ ਹੈ ਜੀ ਐਫ ਆਈ ਆਰ ਵੀ ਹੋਈ ਹੈ ਪਟਿਆਲੇ ਸੰਬੰਧ ਦੇ ਵਿੱਚ ਔਰ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਕੁਝ ਸਿੱਖ ਵਿਦਵਾਨ ਜਿਹੜੇ ਸੰਬੰਧਿਤ ਨੇ, ਕੱਲ੍ਹ ਉਹਨਾਂ ਦੀ ਇੱਕ ਟੀਮ ਵੀ ਆਈ ਹੋਈ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਬਰੀਕੀ ਨਾਲ ਇਹਦੀ ਜਾਂਚ ਵਗੈਰਾ ਕਰ ਰਹੇ ਨੇ। ਔਰ ਇਹ ਬਹੁਤ, ਮੈਂ ਤਾਂ ਇਹ ਕਹਿ ਸਕਦਾ ਕਿ ਭਾਈ ਕਾਹਨ ਸਿੰਘ ਨਾਭਾ ਜੀ ਦੇ ਮਹਾਨ ਕੋਸ਼ ਨਾਲ ਛੇੜਛਾੜ ਕਰਨਾ ਬਹੁਤ ਵੱਡਾ ਗੁਨਾਹ ਜੀ, ਇਹ ਨਹੀਂ ਹੋਣਾ ਚਾਹੀਦਾ। ਜਿਹੜਾ ਐਗਜ਼ੈਕਟ ਉਹਨਾਂ ਦਾ ਮਹਾਨ ਕੋਸ਼ ਆ, ਉਹੀ ਸੰਗਤ ਤੱਕ ਪਹੁੰਚਣਾ ਚਾਹੀਦਾ ਜੀ।
ਬਿਲਕੁਲ ਲੱਗ ਨਹੀਂ ਰਿਹਾ ਕਿਤੇ ਨਾ ਕਿਤੇ ਕੇਂਦਰ ਦੀਆਂ ਏਜੰਸੀਆਂ ਵੱਲੋਂ ਅਜਿਹੀ ਛੇੜਛਾੜ ਤਾਂ ਨਹੀਂ ਕਿਤੇ ਕੀਤੀ ਗਈ ਸਿੱਖ ਕੌਮ ਨੂੰ ਠੇਸ ਪਹੁੰਚਾਉਣ ਲਈ, ਕਿ ਸਿੱਖ ਕੌਮ ਤੇ ਕਦੇ ਨਾ ਕਦੇ ਕਿਤੇ ਨਾ ਕਿਤੇ ਠੇਸਾਂ ਨੇ ਜਿਹੜੀਆਂ ਜ਼ਰੂਰ ਪਹੁੰਚਾਈਆਂ ਜਾ ਰਹੀਆਂ ਨੇ ਸਿੱਖ ਕੌਮ ਨੂੰ?
ਦੇਖੋ, ਇਹ ਪਾਰਟ ਆਫ ਇਨਵੈਸਟੀਗੇਸ਼ਨ, ਹੁਣ ਐਫ ਆਈ ਆਰ ਹੋ ਗਈ ਹੈ, ਇਹਦੀ ਪ੍ਰੋਪਰ ਤਹਿਕੀਕ, ਇਹ ਗੱਲ ਹੁਣ ਦੀ ਨਹੀਂ, ਉੱਨੀ ਸੌ ਸੱਠ ਤੋਂ ਚੱਲੀ ਆ ਰਹੀ ਹੈ ਜੀ। ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਹੋਵੇ, ਕੌਣ ਕੌਣ ਇਹਦੇ ਵਿੱਚ ਰਹੇ ਨੇ, ਕਿੰਨੇ ਕਿੰਨੇ ਅਮੈਂਡਮੈਂਟ ਕੀਤੀ ਹੈ, ਸਾਰੀ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਇੱਕ। ਉਸ ਤੋਂ ਬਾਅਦ ਹੀ ਇਹ ਗੱਲ ਸਾਹਮਣੇ ਆ ਸਕਦੀ ਹੈ ਕਿ ਕਿੰਨੇ ਕਿੰਨੇ ਕਿਵੇਂ ਕਿਵੇਂ ਕੀ ਕੀਤਾ। ਫਿਰ ਜਿਹੜੇ ਜਿਨ੍ਹਾਂ ਨੇ ਕੀਤਾ ਜੀ, ਤਾਂ ਉਹ ਗੁਨਾਹਗਾਰ ਨੇ ਇਸ ਚੀਜ਼ ਦੇ ਜੀ।
ਹਾਂ ਬਿਲਕੁਲ, ਅ, ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਜਿੱਥੇ ਕਹਿ ਰਹੇ ਨੇ, ਕਹਿੰਦੇ ਜਿਨ੍ਹਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਸਖਤ ਸਜ਼ਾ ਬਿਲਕੁਲ ਕਾਨੂੰਨ ਦੇਵੇਗਾ। ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ। ਮਾਮਲਾ ਦਰਜ ਕਰਨ ਤੋਂ ਬਾਅਦ ਅਜੇ ਕੋਈ ਗ੍ਰਿਫਤਾਰੀ ਹੋਈ ਹੈ ਜਾਂ ਨਹੀਂ ਹੋਈ, ਕਿਉਂਕਿ ਉਹ ਪੁਲਿਸ ਦੀ ਜਾਂਚ ਦਾ ਵਿਸ਼ਾ, ਜਦੋਂ ਗ੍ਰਿਫਤਾਰੀ ਹੋਵੇਗੀ ਉਸ ਤੋਂ ਬਾਅਦ ਹੀ ਸਪਸ਼ਟ ਹੋ ਸਕੇਗਾ ਵੀ ਕਿਸ ਵਿਅਕਤੀ ਵੱਲੋਂ ਜਾਣਬੁੱਝ ਕੇ ਗਲਤੀਆਂ ਕੀਤੀਆਂ ਗਈਆਂ ਨੇ ਜਾਂ ਕਿਸੇ ਏਜੰਸੀ ਵੱਲੋਂ ਇਹ ਗਲਤੀਆਂ ਕਰਵਾਈਆਂ ਗਈਆਂ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।